ਦੇਸ਼ ਦੇ ਵਿੱਚ ਸਿੱਖਾਂ ਦਾ ਹਮੇਸ਼ਾ ਵਿਤਕਰਾ ਹੋਇਆਗਾ, ਵਿਤਕਰਾ ਹੀ ਕਰੀ ਜਾ ਰਹੇ ਨੇ।
ਜੀ।
ਪਰ ਜਿਹੜੇ ਇਹਨਾਂ ਦੇ ਕੌਲੀ ਚੱਟ ਨੇ, ਉਹ ਰਾਜਗੱਦੀਆਂ ਮਾਣਦੇ ਨੇ, ਉਹ ਮੌਜਾਂ ਮਾਣਦੇ ਫਿਰਦੇ ਨੇ। ਆਹ ਜਿਹੜੇ ਬਿੱਟੂ ਵਰਗੇ, ਬੁੱਚੜ ਬਿੱਟੂ ਵਰਗਿਆਂ ਦੇ ਪਰਿਵਾਰ ਆ, ਇਹ ਜਾ ਕੇ ਉਹਨੂੰ ਕਹਿੰਦੇ ਨੇ ਵੀ ਇਹ ਨਾ ਕਰਨ, ਇਹ ਆਉਣੇ ਨਹੀਂ ਚਾਹੀਦੇ, ਇਹ ਕਾਤਲ ਨੇ।
ਜੀ।
ਰਾਮ ਰਹੀਮ, ਉਹਨੂੰ ਮਰਡਰ ਕੇਸ ਦੇ ਵਿੱਚ ਵੀ ਉਮਰ ਕੈਦ ਹੋਈ ਆ, ਉਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਵੀ ਦੋਸ਼ੀ ਪਾਇਆ ਗਿਆ, ਉਹਨਾਂ ਨੂੰ ਵੀਹ ਸਾਲ ਦੀ ਕੈਦ ਹੋਈ ਆ।
ਹਾਂਜੀ।
ਉਹ ਕੈਦ ਹੋਣ ਦੇ ਬਾਵਜੂਦ ਵੀ ਉਹ ਤੇਰਾਂ ਚੌਦਾਂ ਵਾਰੀ ਜਿਹੜੇ ਹੈਗੇ ਪੈਰੋਲ ਤੇ ਤੁਰਿਆ ਫਿਰਦਾ ਬਾਹਰ।
ਜੀ।
ਜਿਹੜੇ ਸਿੱਖ ਪੰਜਾਬ ਦੀ ਗੱਲ ਕਰਦੇ ਨੇ, ਹੱਕਾਂ ਦੀ ਗੱਲ ਕਰਦੇ ਨੇ, ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕਰਦੇ ਨੇ। ਜਿਹੜੇ ਸਾਡੇ ਸਿੱਖ ਦੋਗਲੇ ਨੇ, ਜਿਨ੍ਹਾਂ ਨੇ ਮਖੌਟੇ ਪਾਏ ਹੋਏ ਨੇ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਉਹ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ।
ਹਾਂਜੀ।
ਉਹ ਲਿਖ ਕੇ ਜਲਦੀ ਦੇ ਦਿੰਦੇ ਨੇ ਵੀ ਇਹ ਬਾਹਰ ਇਹਨਾਂ ਨੂੰ ਸਾਨੂੰ ਖਤਰਾ ਹੋਇਆ ਪਿਆ, ਸਾਨੂੰ ਮਾਰ ਦੇਣਗੇ।
ਜੀ।
ਭਾਈ ਜਗਤਾਰ ਸਿੰਘ ਹਵਾਰੇ ਨੂੰ ਅਠਾਈ ਉਨੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੂੰ, ਇੱਕ ਦਿਨ ਵੀ ਉਹਦੀ ਪੈਰੋਲ ਨਹੀਂ ਦਿੱਤੀ, ਨਾ ਉਹਤੇ ਕੋਈ ਆਰੋਪ ਦਰਜ ਹੋਇਆ, ਨਾ ਉਹਨਾਂ ਨੂੰ ਸਜ਼ਾ ਹੋਈ ਆ, ਝੂਠਾ ਹੀ ਬੰਦ ਕਰਿਆ ਹੋਇਆ।
ਜੀ ਜੀ।
ਸਾਡੇ ਦਾ ਬੇੜਾ ਗਰਕ ਹੋਇਆ ਪਿਆ। ਸਾਡੇ ਕੋਲ ਲੀਡਰਸ਼ਿਪ ਕੋਈ ਹੈ ਹੀ ਨਹੀਂ ਹੈ, ਨਾ ਧਾਰਮਿਕ ਆ, ਨਾ ਰਾਜਨੀਤਿਕ ਆ।
ਜੀ। ਸੋ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਮੈਂ ਅੱਜ ਗੱਲਬਾਤ ਵਿਚਾਰ ਚਰਚਾ ਕਰਨ ਵਾਸਤੇ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਫੋਨ ਤੇ ਜੁੜੇ ਹੈਗੇ ਆ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਜਿਸ ਤਰ੍ਹਾਂ ਬੰਦੀ ਸਿੰਘ ਪਿਛਲੇ ਲੰਬੇ ਸਮੇਂ ਤੋਂ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਸਲਾਖਾਂ ਦੇ ਪਿੱਛੇ ਬੰਦ ਹੈਗੇ ਨੇ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਜਥੇਦਾਰ ਹੈਗੇ ਨੇ ਅਕਾਲ ਤਖਤ ਸਾਹਿਬ ਦੇ, ਸੋ ਉਹਨਾਂ ਦਾ ਜਿਹੜਾ ਅਖੀਰਲਾ ਕੇਸ ਹੈਗਾ ਸੀਗਾ ਉਹ ਵੀ ਉਹਨਾਂ ਦਾ ਬਰੀ ਹੋ ਚੁੱਕਿਆ ਹੈਗਾ। ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਬਾਬਾ ਰਾਜਾ ਰਾਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਸੋ ਬਾਬਾ ਰਾਜਾ ਰਾਜ ਸਿੰਘ ਜੀ, ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਹੈਗੇ ਨੇ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਭਾਈ ਜਗਤਾਰ ਸਿੰਘ ਹਵਾਰਾ ਸਾਹਿਬ ਹੈਗੇ ਨੇ, ਇਹਨਾਂ ਦੇ ਕੇਸ ਬਹੁਤ ਜ਼ਿਆਦਾ ਹੈਗੇ ਸੀਗੇ, ਲੇਕਿਨ ਜਿਹੜਾ ਅਖੀਰਲਾ ਕੇਸ ਹੈਗਾ ਸੀਗਾ ਉਹ ਇਹਨਾਂ ਦਾ ਕੱਲ੍ਹ ਪਰਸੋਂ ਜਿਹੜੀ ਅਦਾਲਤ ਹੈਗੀ ਮੋਹਾਲੀ ਦੀ, ਉਹਨੇ ਬਿਲਕੁਲ ਬਰੀ ਕਰ ਦਿੱਤਾ ਗਿਆ। ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਜਿਹੜਾ ਭਾਈ ਜਗਤਾਰ ਸਿੰਘ ਹਵਾਰਾ, ਉਹ ਸਰਬੱਤ ਖਾਲਸੇ ਵੱਲੋਂ ਜਿਹੜਾ ਹੈਗਾ ਤਖਤ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਉਹਨਾਂ ਨੂੰ, ਤੇ ਭਾਰਤ ਦੀ ਜੇਲ੍ਹ ਦੇ ਵਿੱਚ ਉਹਨੂੰ ਜ਼ਬਰਦਸਤੀ ਬੰਦ ਕਰਿਆ ਹੋਇਆ।
ਹਾਂਜੀ। ਜੀ ਜੀ। ਹਾਂਜੀ।
ਕਾਨੂੰਨ ਦੇ ਮੁਤਾਬਕ ਜਿੰਨੇ ਵੀ ਉਹਨਾਂ ਤੇ ਕੇਸ ਚੱਲਦੇ ਸੀ, ਸਾਰੇ ਝੂਠੇ ਕੇਸ ਪਾਏ ਹੋਏ ਸੀਗੇ।
ਜੀ ਜੀ।
ਛੱਤੀ ਕੇਸ ਸੀ, ਛੱਤੀਆਂ ਦੇ ਵਿੱਚੋਂ ਉਹਨਾਂ ਨੂੰ ਇੱਕ ਦੇ ਵਿੱਚ ਵੀ ਸਜ਼ਾ ਨਹੀਂ ਹੋਈ, ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋਏ ਨੇ।
ਹਾਂਜੀ।
ਜਿਹੜਾ ਕੱਲ੍ਹ ਸੀਗਾ ਮੋਹਾਲੀ ਅਦਾਲਤ ਦੇ ਵਿੱਚ ਵਿਸਫੋਟਕ ਸਮੱਗਰੀ ਦਾ ਕੇਸ ਪਾਇਆ ਸੀ ਝੂਠਾ ਇਹਨਾਂ ਨੇ, ਉਹਦੇ ਵਿੱਚੋਂ ਵੀ ਅਦਾਲਤ ਨੇ ਬਰੀ ਕਰਤਾ।
ਹਾਂਜੀ।
ਇੱਕ ਕੇਸ ਛੱਤੀ ਕੇਸਾਂ ਦੇ ਵਿੱਚੋਂ ਇੱਕ ਕੇਸ ਦੇ ਵਿੱਚੋਂ ਵੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਹੈਗੀ ਆ ਉਹ ਸਜ਼ਾ ਨਹੀਂ ਹੋਈ, ਸਾਰੇ ਬਰੀ ਹੋਏ ਨੇ।
ਜੀ। ਜੀ ਜੀ।
ਫਿਰ ਕਿਹੜੇ ਕਾਨੂੰਨ ਮੁਤਾਬਕ ਹੁਣ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ?
ਜੀ।
ਕਾਨੂੰਨ ਤਾਂ ਕਹਿੰਦਾ ਵੀ ਜਿਹੜਾ ਜਿਹੜਾ ਜਦੋਂ ਬਰੀ ਹੋ ਜਾਂਦੇ ਨੇ ਸਾਰੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਜੀ।
ਫਿਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਿਉਂ ਨਹੀਂ ਛੱਡਿਆ ਜਾਂਦਾ?
ਜੀ।
ਹਾਂ, ਸਿੱਖ ਹੋਣ ਦੇ ਨਾਤੇ ਵੀ ਉਹ ਸਿੱਖ ਧਰਮ ਦੇ ਵਿੱਚ ਕਨੈਕਟ ਆ ਤੇ ਅੰਮ੍ਰਿਤਧਾਰੀ ਜਥੇਦਾਰ ਆ ਉਹ ਪੰਥ ਦਾ, ਕੌਮ ਦਾ, ਇਸ ਕਰਕੇ ਉਹਨੂੰ ਨਹੀਂ ਛੱਡਿਆ ਜਾ ਰਿਹਾ। ਜੇ ਕੋਈ ਹੋਰ ਇਹਨਾਂ ਦਾ ਹਿੰਦੂਤਵ ਵਾਲਿਆਂ ਦਾ ਹੁੰਦਾ, ਉਹਨੂੰ ਕਰਦੇ ਬਾਹਰ ਕੱਢ ਦਿੰਦੇ ਉਹਨੂੰ, ਜਾਂ ਜਿੰਨੇ ਮਰਜ਼ੀ ਕੇਸ ਹੁੰਦੇ, ਜਿੰਨੀ ਮਰਜ਼ੀ ਸਜ਼ਾ ਹੁੰਦੀ।
ਹਾਂਜੀ ਹਾਂਜੀ
ਇਹ ਵਿਤਕਰਾ ਕਰਦੇ ਨੇ ਸਿੱਖਾਂ ਦੇ ਨਾਲ। ਇੱਕ ਪਾਸੇ ਸਿੱਖਾਂ ਦੇ ਸੋਹਿਲੇ ਗਾਏ ਜਾ ਰਹੇ ਨੇ, ਇੱਕ ਪਾਸੇ ਸਿੱਖਾਂ ਨਾਲ ਵਿਤਕਰਾ ਕਰਿਆ ਜਾ ਰਿਹਾ। ਜੇ ਇਹ ਸਿੱਖਾਂ ਨਾਲ ਇਹਨਾਂ ਨੂੰ ਹਮਦਰਦੀ, ਜਿਨ੍ਹਾਂ ਨੇ ਜੇਲ੍ਹਾਂ ਕੱਟ ਲਈਆਂ, ਉਹਨਾਂ ਸਾਰਿਆਂ ਨੂੰ ਛੱਡਣਾ ਚਾਹੀਦਾ।
ਜੀ
ਜਦੋਂ ਉਹਨਾਂ ਨੇ ਜੇਲ੍ਹ ਕੱਟ ਲਈ, ਉਮਰ ਕਿਸੇ ਨੂੰ ਉਮਰ ਕੈਦ ਹੋਈ ਆ ਜਾਂ ਕੁਛ ਵੀ ਹੋਇਆ, ਸਾਰੇ ਨੇ ਜੇਲ੍ਹਾਂ ਕੱਟ ਲਈਆਂ, ਚੌਦਾਂ ਸਾਲ ਦੀ ਉਮਰ ਕੈਦ ਹੁੰਦੀ ਆ, ਹੁਣ ਤਾਂ ਉਹਨਾਂ ਨੇ ਅਠਾਈ, ਤੀਹ, ਪੈਂਤੀ ਸਾਲਾਂ ਤੱਕ ਹੋ ਗਿਆ। ਕਿਹੜਾ ਕਾਨੂੰਨ ਕਹਿੰਦਾ ਵੀ ਇੰਨਾ ਚਿਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇ?
ਜੀ ਜੀ
ਇਹ ਛੱਡਣਾ ਚਾਹੀਦਾ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ। ਦੂਜੇ ਪਾਸੇ ਇੱਕ ਉਹ ਸਾਧ ਆ ਜਿਹੜਾ ਝੂਠੇ ਸੌਦੇ ਵਾਲਾ ਰਾਮ ਰਹੀਮ, ਉਹਨੂੰ ਮਰਡਰ ਕੇਸ ਦੇ ਵਿੱਚ ਵੀ ਉਮਰ ਕੈਦ ਹੋਈ ਆ, ਉਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਵੀ ਦੋਸ਼ੀ ਪਾਇਆ ਗਿਆ, ਉਹਨਾਂ ਨੂੰ ਵੀਹ ਸਾਲ ਦੀ ਕੈਦ ਹੋਈ ਆ।
ਹਾਂਜੀ ਹਾਂਜੀ
ਉਹ ਕੈਦ ਹੋਣ ਦੇ ਬਾਵਜੂਦ ਵੀ ਉਹ ਤੇਰਾਂ ਚੌਦਾਂ ਵਾਰੀ ਜਿਹੜੇ ਹੈਗੇ ਪਰੋਲ ਤੇ ਤੁਰਿਆ ਫਿਰਦਾ ਬਾਹਰੇ, ਦੋ ਮਹੀਨਿਆਂ ਬਾਅਦ ਪਰੋਲ ਤੇ ਆ ਜਾਂਦਾ।
ਜੀ ਹਾਂਜੀ
ਭਾਈ ਜਗਤਾਰ ਸਿੰਘ ਹਵਾਰੇ ਨੂੰ ਅਠਾਈ ਉਨੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੂੰ, ਇੱਕ ਦਿਨ ਵੀ ਉਹਦੀ ਪਰੋਲ ਨਹੀਂ ਦਿੱਤੀ, ਨਾ ਉਹਤੇ ਕੋਈ ਆਰੋਪ ਦਰਜ ਹੋਇਆ, ਨਾ ਉਹਨਾਂ ਨੂੰ ਸਜ਼ਾ ਹੋਈ ਆ, ਝੂਠਾ ਹੀ ਬੰਦ ਕਰਿਆ ਹੋਇਆ।
ਜੀ ਜੀ
ਫਿਰ ਇਹ ਸਿੱਖਾਂ ਨਾਲ ਵਿਤਕਰਾ ਨਹੀਂ ਤਾਂ ਹੋਰ ਕੀ ਆ?
ਜੀ ਜੀ
ਇਸ ਕਰਕੇ ਬਿਨਾਂ ਔਰ ਕਿਸੇ ਦੇਰੀ ਤੋਂ ਸਾਰੇ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਸਰਕਾਰ ਨੂੰ।
ਜੀ ਬਾਬਾ ਜੀ, ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਅਖੀਰਲਾ ਕੇਸ ਤਾਂ ਬਰੀ ਹੋ ਗਿਆ, ਲੇਕਿਨ ਜਿਹੜੇ ਬਾਕੀ ਬੰਦੀ ਸਿੰਘ ਬੜੇ ਲੰਬੇ ਸਮੇਂ ਤੋਂ ਅੰਦਰ ਹੈਗੇ ਨੇ, ਉਹਨਾਂ ਦੇ ਵਾਸਤੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ?
ਦੇਖੋ, ਸਰਕਾਰ ਝੂਠੇ ਵਾਅਦੇ ਕਰਦੀ। ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਮਹਾਰਾਜਿਆਂ ਦਾ ਪ੍ਰਕਾਸ਼ ਦਿਹਾੜਾ ਆਇਆ ਸੁਲਤਾਨਪੁਰ ਲੋਧੀ ਤੋਂ ਚਾਰ ਪੰਜ ਸਾਲ ਹੋ ਗਏ, ਉਦੋਂ ਉੱਥੇ ਮੋਦੀ ਆਇਆ ਸੀਗਾ।
ਹਾਂਜੀ
ਉਹਨੇ ਕਿਹਾ ਸੀ ਵੀ ਮੈਂ ਸਾਰੇ ਜਿੰਨੇ ਵੀ ਬੰਦੀ ਸਿੰਘ ਨੇ ਉੱਥੇ ਰੱਖੀ ਸੀ ਮੰਗ ਵੀ ਬੰਦੀ ਸਿੰਘ ਰਿਹਾ ਕਰੋ। ਉਹ ਕਹਿੰਦਾ ਜਿੰਨੇ ਵੀ ਰਿਹਾ ਕਰ ਦੇਣੇ, ਜਿੰਨੇ ਵੀ ਬੰਦੀ ਸਿੰਘ ਨੇ ਸਾਰੇ ਰਿਹਾ ਕਰਾਂਗੇ।
ਹਾਂਜੀ ਜੀ
ਅੱਜ ਤੱਕ ਨਹੀਂ ਇਹਨਾਂ ਨੇ ਰਿਹਾ ਕਰੇ, ਉਸੇ ਤਰ੍ਹਾਂ ਇਹ ਸਾਰਾ ਜਗਾੜਮੈਂਟ ਚੱਲੀ ਜਾਂਦਾ। ਬਿਨਾਂ ਸ਼ਰਤ ਇਹਨਾਂ ਨੂੰ ਸਿੱਖਾਂ ਦੀ ਰਿਹਾਈ ਕਰਨੀ ਚਾਹੀਦੀ ਆ।
ਜੀ
ਜੇ ਕੋਈ ਫੇਰ ਕ੍ਰਾਈਮ ਕਰਨਗੇ, ਫੇਰ ਕਿੱਥੇ ਕਾਨੂੰਨ ਚੱਲਿਆ ਗਿਆ, ਫੇਰ ਫੜ ਲੈਣ ਉਹਨਾਂ ਨੂੰ।
ਜੀ
ਛੱਡਣ ਦਾ ਸਹੀ, ਇਹ ਛੱਡਣ ਦਾ ਨਾਂ ਹੀ ਲੈਂਦੇ। ਉਹ ਸਿੱਖ ਹੋਣ ਦੇ ਨਾਤੇ ਨਹੀਂ ਛੱਡ ਰਹੇ, ਸਾਰਿਆਂ ਨਾਲ ਵਿਤਕਰਾ।
ਹਾਂਜੀ
ਭਾਰਤ ਦੇ ਦੇਸ਼ ਦੇ ਵਿੱਚ ਸਿੱਖਾਂ ਦਾ ਹਮੇਸ਼ਾ ਵਿਤਕਰਾ ਹੋਇਆਗਾ, ਵਿਤਕਰਾ ਹੀ ਕਰੀ ਜਾ ਰਹੇ ਨੇ।
ਜੀ
ਪਰ ਜਿਹੜੇ ਇਹਨਾਂ ਦੇ ਕੌਲੀ ਚੱਟ ਨੇ, ਉਹ ਰਾਜਗੱਦੀਆਂ ਮਾਣਦੇ ਨੇ, ਉਹ ਮੌਜਾਂ ਮਾਣਦੇ ਫਿਰਦੇ ਨੇ।
ਜੀ
ਜਿਹੜੇ ਸਿੱਖ ਪੰਜਾਬ ਦੀ ਗੱਲ ਕਰਦੇ ਨੇ, ਹੱਕਾਂ ਦੀ ਗੱਲ ਕਰਦੇ ਨੇ, ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੰਦੇ ਨੇ। ਆਹ ਸਿਸਟਮ ਆ।
ਜੀ ਬਾਬਾ ਜੀ, ਇੱਕ ਸਵਾਲ ਵੱਡਾ ਹੈਗਾ ਵੀ ਸਿੱਖ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ, ਪਰ ਭਾਰਤ ਦਾ ਜਿਹੜਾ ਰਾਜੀਵ ਗਾਂਧੀ ਸੀਗਾ ਉਹਦੇ ਹਤਿਆਰਿਆਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ, ਉਸ ਤੇ ਕੀ ਕਹਿੰਦੇ ਹੋ?
ਦੇਖੋ, ਉਹਨੇ ਜਿਹੜੀ ਉੱਥੋਂ ਦੀ ਸਰਕਾਰ ਸੀਗੀ, ਤਾਮਿਲਨਾਡੂ ਦੇ ਵਿੱਚ ਸਰਕਾਰ ਆ, ਉਹਨਾਂ ਨੇ ਮਤਾ ਪਾਤਾ ਵੀ ਸਾਡੇ ਜਦੋਂ ਉਹਨਾਂ ਦੀ ਜੇ ਸਜ਼ਾ ਖਤਮ ਹੋ ਗਈ, ਉਹਨਾਂ ਨੇ ਮਤਾ ਪਾਤਾ ਵੀ ਸਾਨੂੰ ਕੋਈ ਖਤਰਾ ਨਹੀਂ ਹੈ ਕਿਸੇ ਨੂੰ, ਇਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾਵੇ।
ਜੀ
ਉਹਨਾਂ ਨੇ ਜਿਹੜਾ ਹੈਗਾ ਉਹਦੀ ਤੁਰੰਤ ਛੱਡ ਤੇ ਇੱਜ਼ਤ ਦੇ ਨਾਲ ਉਹਨਾਂ ਨੂੰ ਸਨਮਾਨ ਦੇ ਨਾਲ ਸਰਕਾਰ ਨੇ ਘਰੇ ਲੈ ਕੇ ਗਿਆ, ਉਹਨਾਂ ਦਾ ਸਵਾਗਤ ਕੀਤਾ।
ਜੀ।
ਇਹਦਾ ਸਾਡੇ ਦੇਖੋ, ਜਿੱਥੇ ਸਰਕਾਰ ਛੱਡਣਾ ਵੀ ਚਾਹੇ ਤਾਂ ਜਿਹੜੇ ਸਾਡੇ ਸਿੱਖ ਦੋਗਲੇ ਨੇ, ਜਿਨ੍ਹਾਂ ਨੇ ਮਖੌਟੇ ਪਾਏ ਹੋਏ ਨੇ, ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਉਹ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ।
ਹਾਂਜੀ।
ਉਹ ਲਿਖ ਕੇ ਜਲਦੀ ਦੇ ਦਿੰਦੇ ਨੇ ਵੀ ਇਹ ਬਾਹਰ ਨਾਲੋਂ ਸਾਨੂੰ ਖਤਰਾ ਹੋਇਆ ਪਿਆ, ਸਾਨੂੰ ਮਾਰ ਦੇਣਗੇ ਜਾਂ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨਗੇ।
ਜੀ। ਜੀ।
ਇਹ ਲਿਖ ਕੇ ਸਰਕਾਰ ਆ ਜਿਹੜੀ ਉਹ ਦੇ ਦਿੰਦੀ ਆ ਉੱਥੇ ਜਾ ਕੇ, ਤਾਂ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ।
ਜੀ।
ਆਹ ਗੱਲ ਆ, ਸਾਡੇ ਵਿੱਚ ਦੋਗਲਾਪਣ ਆ ਗਿਆ। ਜੇ ਸਾਡੇ ਵਿੱਚ ਸਿੱਖਾਂ ਦੇ ਵਿੱਚ ਏਕਤਾ ਹੋਵੇ, ਸਾਡੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰੇ, ਬਲਵੰਤ ਸਿੰਘ ਰਾਜੋਆਣਾ, ਗੁਰਦੀਪ ਸਿੰਘ ਖਹਿੜਾ, ਭਾਈ ਭੁੱਲਰ, ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਉੜਾ, ਜਿੰਨੇ ਹੋਰ ਵੀ ਸਿੱਖ ਨੇ, ਜੱਗੀ ਜਾਹਲ ਵਰਗੇ ਜਿਹੜੇ ਬਿਨਾਂ ਕਿਸੇ ਕਾਰਨ ਤੋਂ ਇਹਨਾਂ ਨੇ ਡੱਕੇ ਹੋਏ ਨੇ, ਉਹ ਸਾਰੇ ਬਾਹਰੇ ਆਉਣੇ ਚਾਹੀਦੇ ਚਾਹੀਦੇ ਨੇ ਤੇ ਆ ਵੀ ਜਾਣ।
ਜੀ। ਹਾਂਜੀ। ਜੀ।
ਪਰ ਸਾਡੇ ਸਿੱਖ ਨੇ ਜਿਹੜੇ ਉਹ ਆਪ ਹੀ ਕਿਰਦਾਰ ਕੁਸ਼ੀਆਂ, ਸਾਡੇ amritpal singh ਹੋਣਾ ਜਿਵੇਂ, ਉਹਨਾਂ ਨੂੰ ਲਿਖ ਕੇ ਦੇ ਦਿੰਦੇ ਨੇ ਵੀ ਇਹ ਆਉਣਾ ਹੀ ਚਾਹੀਦਾ ਜੀ, ਇਹਨਾਂ ਤੇ ਇਹ ਇਹਨਾਂ ਨੂੰ ਅੰਦਰ ਹੀ ਰਹਿਣਾ, ਸਾਡੀ ਜਾਨਾਂ ਨੂੰ ਖਤਰਾ। ਆਹ ਕੁਛ ਕਰਦੇ ਫਿਰਦੇ ਨੇ ਸਿੱਖ, ਤਾਂ ਨਹੀਂ ਸਰਕਾਰਾਂ ਛੱਡਦੀਆਂ।
ਜੀ।
ਇਹ ਇਹ ਆਉਣ ਨਹੀਂ ਦੇਣੇ, ਸਿੱਖ ਹੀ ਨਹੀਂ ਚਾਹੁੰਦੇ ਕਿ ਉਹ ਭਾਈ ਜੇ ਜਗਤਾਰ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਆਉਂਦਾ, ਇਹਨਾਂ ਦੀ ਸਾਰਿਆਂ ਦੀ ਫੱਟੀ ਪੋਚੀ ਜਾਂਦੀ ਆ, ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ, ਬੇਰਾਂ ਬੱਟੇ ਨਹੀਂ ਪੁੱਛਣਾ ਇਹਨਾਂ ਲੀਡਰਾਂ ਨੂੰ, ਤਾਂ ਹੀ ਉਹਨੂੰ ਬਾਹਰ ਨਹੀਂ ਆਉਣ ਦੇ, ਤਾਂ ਹੀ ਉਹਨਾਂ ਨੂੰ ਬਾਹਰ ਨਹੀਂ ਕਢਾਉਂਦੇ।
ਜੀ।
ਆਹ ਕਾਰਨ ਆ ਜੀ, ਹੋਰ ਕੋਈ ਕਾਰਨ ਨਹੀਂ ਹੈਗਾ।
ਜੀ। ਸੋ ਬਾਬਾ ਜੀ, ਜਿਸ ਤਰ੍ਹਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੈਗੇ ਨੇ, ਉਹਨਾਂ ਦਾ ਬਿਆਨ ਹੁੰਦਾ ਹੈ ਵੀ ਹਮ ਉਨਕੋ ਕੈਸੇ ਛੋੜੇਂ, ਦੁਬਾਰਾ ਦੁਬਾਰਾ ਜੇ ਆਏਂਗੇ ਪੰਜਾਬ ਮੇਂ ਤਾਂ ਭਿੰਡਰਾਂਵਾਲਾ ਦੁਬਾਰਾ ਫਿਰ ਪੈਦਾ ਹੋ ਜਾਏਗਾ।
ਉਹ ਇਹ ਸਿੱਖਾਂ ਦੇ ਕਹਿਣ ਤੇ ਹੀ ਆ ਨਾ, ਆਹ ਜਿਹੜੇ ਬਿੱਟੂ ਵਰਗੇ, ਬੁੱਚੜ ਬਿੱਟੂ ਵਰਗਿਆਂ ਦਾ ਪਰਿਵਾਰ ਆ, ਇਹ ਜਾ ਕੇ ਉਹਨੂੰ ਕਹਿੰਦੇ ਨੇ ਵੀ ਇਹ ਨਾ ਕਰਨ, ਇਹ ਆਉਣੇ ਨਹੀਂ ਚਾਹੀਦੇ, ਇਹ ਕਾਤਲ ਨੇ।
ਜੀ। ਜੀ।
ਅਮਨ ਅਮਿਤ ਸ਼ਾਹ ਇਹਨਾਂ ਨੇ ਸੁਣ ਕੇ ਸਾਰਿਆਂ ਦੇ ਇਹਨਾਂ ਦੀਆਂ ਗੱਲਾਂ ਬਾਦਲ ਕਾ ਲਾਣਾ ਕਹਿੰਦਾ ਰਹਿੰਦਾ। ਹੁਣ ਇਹ ਕਹਿੰਦੇ ਫਿਰਦੇ ਬੰਦੀ ਸਿੰਘ ਰਿਹਾ ਕਰੋ, ਉਦੋਂ ਇਹ ਕਹਿੰਦੇ ਸੀ ਬੰਦੀ ਸਿੰਘਾਂ ਵਾਸਤੇ ਕੁਛ ਨਹੀਂ ਕਰ ਸਕਦੇ, ਉਹ ਤਾਕਤਾਂ ਸੀ ਇਹਨਾਂ ਲੋਕਾਂ ਕੋਲੇ।
ਜੀ। ਜੀ।
ਇਹ ਸਾਰੇ ਸਿੱਖ ਹੀ ਨਹੀਂ ਬਾਹਰ ਆਉਣ ਦਿੰਦੇ। ਤਾਮਲਾਂ ਦੇ ਵਿੱਚ ਏਕਤਾ ਸੀ, ਤਾਮਲਾਂ ਨੇ ਆਪਣੇ ਬੰਦੇ ਛਡਾ ਲਏ, ਉਹ ਲੈ ਗਏ, ਵਧੀਆ ਰਹੇ। ਸਾਡੇ ਦਾ ਬੇੜਾ ਗਰਕ ਹੋਇਆ ਪਿਆ, ਸਾਡੇ ਕੋਲ ਲੀਡਰਸ਼ਿਪ ਕੋਈ ਹੈ ਹੀ ਨਹੀਂ ਹੈ, ਨਾ ਧਾਰਮਿਕ ਆ ਨਾ ਰਾਜਨੀਤਿਕ ਆ,
ਜੀ। ਜੀ।
ਸਾਰੇ ਦਿੱਲੀ ਦੇ ਦਲਾਲ ਬਣੇ ਹੋਏ ਨੇ। ਇਸ ਕਰਕੇ ਬੰਦੀ ਸਿੰਘ ਨਹੀਂ ਰਿਹਾ ਹੋ ਰਹੇ, ਤਾਂ ਹੀ ਉਹ ਬਿਆਨ ਦਿੰਦੇ ਨੇ, ਨਹੀਂ ਉਹਨਾਂ ਦੀ ਕੀ ਤਾਕਤ ਹੈ?
ਜੀ।
ਜੇ ਪੰਜਾਬ ਸਰਕਾਰ ਲਿਖ ਕੇ ਦੇਵੇ, ਮਤਾ ਪਾਵੇ ਵੀ ਸਾਨੂੰ ਕੋਈ ਖਤਰਾ, ਇਹਨੂੰ ਛੱਡੋ, ਛੱਡ ਦੇਣਗੇ।
ਬਾਬਾ ਜੀ, ਜਿਹੜੇ ਨਵੇਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਲੱਗੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਕੀ ਉਹਨਾਂ ਤੋਂ ਤੁਸੀਂ ਕੋਈ ਇਸ ਤਰ੍ਹਾਂ ਦੇ ਬੰਦੀ ਸਿੰਘਾਂ ਵਾਸਤੇ ਸਟੈਪ ਦੀ ਜਾਂ ਸਟੈਂਡ ਦੀ ਕੋਈ ਗੱਲ ਨਹੀਂ ਸੁਣੀ?
ਅਸੀਂ ਉਹਨਾਂ ਤੋਂ ਕੀ ਆਸ ਰੱਖਦੇ ਜਦੋਂ ਕੌਣ ਨੇ ਉਹਨੂੰ ਪ੍ਰਵਾਨ ਹੀ ਨਹੀਂ ਕੀਤਾ।
ਜੀ।
ਉਹ ਉਹ ਬਾਦਲਾਂ ਦੇ ਲਿਫਾਫਿਆਂ 'ਚੋਂ ਨਿਕਲੇ ਹੋਏ ਨੇ ਜਿਹੜੇ ਜਥੇਦਾਰ, ਉਹ ਕੀ ਭਲਾ ਕਰਨਗੇ?
ਹਾਂਜੀ।
ਉਹਨਾਂ ਨੇ ਤਾਂ ਬਾਦਲ ਦਾ ਹੀ ਭਲਾ ਸੋਚਣਾ ਗਾ।
ਜੀ।
ਉਹ ਨਹੀਂ ਸਿੱਖ ਕੌਮ ਦਾ ਭਲਾ ਸੋਚ ਸਕਦੇ, ਨਾ ਉਹ ਕਰ ਸਕਦੇ ਨੇ।
ਜੀ।
ਸਾਨੂੰ ਕਿਸੇ ਤੇ ਉਹਨਾਂ ਤੇ ਆਸ ਨਹੀਂ, ਸਾਨੂੰ ਤਾਂ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਤੇ ਮਾਣ ਆ।
ਹਾਂਜੀ।
ਜਦੋਂ ਬਾਹਰ ਆਉਣਗੇ ਫੇਰ ਹੀ ਕੋਈ ਗੱਲ ਬਣਨੀ ਹੈ। ਨਹੀਂ ਇਹ ਜਿਹੜੇ ਲਿਫਾਫਿਆਂ ਵਾਲੇ ਜਥੇਦਾਰ ਨੇ, ਇਹਨਾਂ ਦੇ ਦਮ ਨਹੀਂ ਹੈਗਾ ਕੋਈ ਗੱਲ ਕਰ ਲੈਣਾ।
ਜੀ।
ਇਹ ਲਿਫਾਫਿਆਂ ਵਾਲੇ ਬਚਣਗੇ।
ਜੀ। ਸੋ ਬਾਬਾ ਜੀ, ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਹਵਾਰਾ ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋ ਚੁੱਕੇ ਨੇ ਤੇ ਸਿੱਖ ਕੌਮ ਦੇ ਵਿੱਚ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਦੇਖੋ, ਖੁਸ਼ੀ ਤਾਂ ਹੁਣ ਮਹਿਸੂਸ ਹੈਗੀ, ਉਹ ਸਿੱਖ ਤਾਂ ਖੁਸ਼ੀ ਮਨਾਉਂਦੇ ਵੀ ਜਦੋਂ ਬਾਹਰ ਆਉਣਗੇ ਫੇਰ ਹੀ ਗੱਲ ਬਣਨੀ ਆ।
ਜੀ।
ਸਰਕਾਰ ਸੱਦੇ ਉਹਨਾਂ ਨੂੰ ਤੇ ਪੰਥ ਦੇ ਜਥੇਦਾਰ ਨੇ, ਉਹ ਅਕਾਲ ਤਖਤ ਤੇ ਜਾ ਕੇ ਬੈਠਣਗੇ, ਫਿਰ ਸਿੱਖਾਂ ਦੇ ਜਿਹੜੀ ਕੋਈ ਗੱਲਬਾਤ ਤੁਰੂਗੀ, ਨਵੇਂ ਸਿਰਿਓਂ ਪੰਜਾਬ ਦਾ ਜਿਹੜਾ ਗਠਨ ਹੋਊਗਾ, ਨਵਾਂ ਪੰਜਾਬ ਫੇਰ ਹੀ ਹੋਂਦ ਤੇ ਆ ਸਕਦਾ।
ਹਾਂਜੀ। ਜੀ। ਜੀ।
ਜੇ ਉਹਨਾਂ ਨੂੰ ਬਾਹਰ ਕੱਢਣਾ, ਚੰਗੇ ਫੈਸਲੇ ਆਉਣਗੇ।
ਜੀ।
ਹਾਂਜੀ।
ਸੋ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਬੰਦੀ ਸਿੰਘਾਂ ਦੇ ਵਾਸਤੇ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।